ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਨਾ ਕੋਈ ਕਰੇ ਨਾ ਕਰਨਾ ਜੋਗਾ, ਆਪੈ ਕਰਹਿ ਕਰਾਵਹਿ ਸੋ ਹੋਏਗਾ। ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਹ ਹੁਕਮੀ ਬਣ ਜਾਂਦਾ ਹੈ, ਹੁਕਮ ਨੂੰ ਪਛਾਣਨ ਲੱਗ ਪੈਂਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜਿਹੜਾ ਗੁਰੂ ਦੇ ਹੁਕਮ ਵਿੱਚ ਚੱਲਦਾ ਹੈ, ਗੁਰੂ ਦੀ ਰਜ਼ਾ ਵਿੱਚ ਆ ਜਾਂਦਾ ਹੈ, ਉਸ ਦੀ ਕੂੜ ਦੀ ਦੀਵਾਰ ਭਾਵ ਅਗਿਆਨਤਾ ਦਾ ਹਨੇਰਾ ਉਸ ਦਾ ਦੂਰ ਹੋ ਜਾਂਦਾ ਹੈ ਅਤੇ ਜੋ ਵੀ ਉਸ ਦੇ ਹੁਕਮ ਨੂੰ ਨਹੀਂ ਪਛਾਣਦਾ, ਉਹ ਹਰ ਵੇਲੇ ਵਿਲਕਦਾ ਹੀ ਰਹਿੰਦਾ ਹੈ, ਚਿੰਤਾ ਵਿੱਚ ਰਹਿੰਦਾ ਹੈ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚਲੀਐ, ਤ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਨਾ। ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿਣਾ, ਉਸ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ, ਇਹ ਸਿਰੇ ਦੀ ਭਗਤੀ ਹੈ। ਇਹ ਅਵਸਥਾ ਉਸ ਗੁਰਸਿੱਖ ਤੇ ਆਉਂਦੀ ਹੈ ਜਿਸ ਦੀ ਆਤਮਿਕ ਕਮਾਈ ਪੂਰਨਤਾ ਤੇ ਪਹੁੰਚ ਜਾਵੇ। ਐਸੇ ਹੀ ਇੱਕ ਗੁਰਸਿੱਖ ਹੋਏ ਹਨ ਭਾਈ ਮੰਝ, ਜਿਨ੍ਹਾਂ ਦਾ ਸਭ ਕੁਝ ਚਲਾ ਗਿਆ, ਸਭ ਨੇ ਉਹਨਾਂ ਦਾ ਸਾਥ ਛੱਡ ਦਿੱਤਾ, ਪਿੰਡੋਂ ਬਾਹਰ ਕੱਢ ਦਿੱਤਾ, ਪਰ ਉਹਨਾਂ ਨੇ ਗੁਰੂ ਦੇ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕੀਤਾ ਅਤੇ ਆਪਣੇ ਹਿਰਦੇ ਅੰਦਰ ਗੁਰੂ ਦੇ ਪ੍ਰਤੀ ਕੋਈ ਤਰੇੜ ਨਹੀਂ ਆਉਣ ਦਿੱਤੀ। ਗੁਰੂ ਦੇ ਦੁਆਰਾ ਉਹਨਾਂ ਦੀ ਕਰੜੀ ਪ੍ਰੀਖਿਆ ਹੋਣ ਦੇ ਬਾਵਜੂਦ ਉਹਨਾਂ ਨੇ ਸਿੱਖੀ ਦੇ ਮਾਰਗ ਨੂੰ ਨਹੀਂ ਛੱਡਿਆ ਅਤੇ ਗੁਰੂ ਦੀ ਖੁਸ਼ੀ ਹਾਸਲ ਕਰ ਸਦਾ ਲਈ ਅਮਰ ਹੋ ਗਏ। ਗੁਰੂ ਦੁਆਰਾ ਉਹਨਾਂ ਦੀਆਂ ਕਿਹੜੀਆਂ ਕਠਨ ਪ੍ਰੀਖਿਆਵਾਂ ਹੋਈਆਂ ਅਤੇ ਕਿਸ ਤਰ੍ਹਾਂ ਉਹਨਾਂ ਨੇ ਉਹਨਾਂ ਪ੍ਰੀਖਿਆਵਾਂ ਨੂੰ ਪਾਰ ਕੀਤਾ ਅਤੇ ਗੁਰੂ ਦੀ ਖੁਸ਼ੀ ਹਾਸਲ ਕੀਤੀ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੰਝ ਸਿੱਖ ਬਣਨ ਤੋਂ ਪਹਿਲਾਂ ਸਿੱਖ ਸਰਵੜੀਏ ਪੀਰ ਨੂੰ ਮੰਨਦੇ ਸਨ। ਉਸ ਸਮੇਂ ਇਸ ਪੀਰ ਦਾ ਬੜਾ ਪ੍ਰਭਾਵ ਸੀ। ਪੰਜਾਬ ਦੇ ਪਿੰਡਾਂ ਦੇ ਪਿੰਡ ਹੀ ਇਸ ਸਖੀਆਂ ਨੂੰ ਮੰਨਦੇ ਸਨ। ਜਦ ਭਾਈ ਮੰਝ ਦਾ ਮਿਲਾਪ ਗੁਰੂ ਅਰਜਨ ਦੇਵ ਜੀ ਨਾਲ ਹੋਇਆ ਤਾਂ ਭਾਈ ਮੰਝ ਬੜਾ ਹੀ ਪ੍ਰਭਾਵਿਤ ਹੋਏ ਅਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਮੈਨੂੰ ਵੀ ਸਿੱਖੀ ਬਖਸ਼ੋ। ਸਤਿਗੁਰੂ ਅਰਜਨ ਦੇਵ ਜੀ ਨੇ ਕਿਹਾ, ਪੁਰਖਾ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਪਹਿਲੇ ਉਹਨਾਂ ਦਾ ਤਿਆਗ ਕਰੋ ਜੋ ਸਿੱਖ ਧਰਮ ਦੇ ਵਿਰੁੱਧ ਹਨ। ਸੱਚਾਈ ਦੇ ਰਾਹ ਤੇ ਤੁਰਦਿਆਂ ਆਮ ਲੋਕਾਂ ਦੀ ਨਾਰਾਜ਼ਗੀ ਸਹਿਣੀ ਪੈਂਦੀ ਹੈ। ਜੇ ਤੁਸੀਂ ਅਜਿਹੀ ਕੁਰਬਾਨੀ ਦੇ ਸਕਦੇ ਹੋ ਤਾਂ ਤੁਸੀਂ ਸਿੱਖੀ ਤੇ ਚੱਲ ਸਕੋਗੇ। ਤਾਂ ਭਾਈ ਮੰਝ ਜੀ ਨੇ ਕਿਹਾ, ਗੁਰੂ ਜੀ, ਉਹ ਕਿਵੇਂ? ਗੁਰੂ ਸਾਹਿਬ ਨੇ ਫਰਮਾਇਆ, ਤੇਰੇ ਮਨ ਵਿੱਚ ਸਖੀ ਸਰਵੜੀਆ ਬੈਠਾ ਹੈ, ਇੱਕ ਦੇ ਹੁੰਦਿਆਂ ਦੂਜਾ ਉਸ ਜਗ੍ਹਾ ਤੇ ਕਿੰਜ ਬੈਠ ਸਕਦਾ ਹੈ? ਭਾਈ ਮੰਝ ਜੀ ਨੂੰ ਗੱਲ ਸਮਝਦਿਆਂ ਦੇਰ ਨਾ ਲੱਗੀ। ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਉਹ ਘਰ ਪਰਤ ਆਏ ਅਤੇ ਘਰ ਵਿੱਚੋਂ ਸਖੀਆਂ ਦੀਆਂ ਸਮਾਧਾਂ ਤੋੜ ਦਿੱਤੀਆਂ। ਉਸ ਸਮੇਂ ਸਾਰਾ ਪਰਿਵਾਰ ਅਤੇ ਜਿਸ ਜਿਸ ਨੂੰ ਪਤਾ ਲੱਗਾ, ਸਾਰੇ ਹੈਰਾਨ ਹੋ ਗਏ ਕਿ ਮੰਝ ਨੂੰ ਕੀ ਹੋ ਗਿਆ ਹੈ, ਕਿਉਂਕਿ ਉਸ ਸਮੇਂ ਭਾਈ ਮੰਝ ਜੀ ਪੱਚੀਆਂ ਪਿੰਡਾਂ ਦੇ ਮੋਹਰੀ ਸਨ।
ਪਿੰਡਾਂ ਵਿੱਚ ਹਾਹਾਕਾਰ ਮਚ ਗਈ ਕਿ ਸਾਡੇ ਧਰਮ ਦੇ ਆਗੂ ਨੇ ਆਪਣਾ ਧਰਮ ਤਿਆਗ ਦਿੱਤਾ ਹੈ ਅਤੇ ਕਿਸੇ ਗੁਰੂ ਦਾ ਸਿੱਖ ਬਣ ਗਿਆ ਹੈ। ਪਿੰਡਾਂ ਦੇ ਪੰਚ ਇਕੱਠੇ ਹੋ ਭਾਈ ਮੰਝ ਜੀ ਨੂੰ ਸਮਝਾਉਣ ਆਏ ਕਿ ਜਾਂ ਤੇ ਤੂੰ ਸਿੱਖੀ ਛੱਡ, ਨਹੀਂ ਤਾਂ ਅਸੀਂ ਸਾਰਿਆਂ ਨੇ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਅਤੇ ਤੈਨੂੰ ਪਿੰਡ ਵਿੱਚੋਂ ਵੀ ਬਾਹਰ ਕੱਢ ਦੇਵਾਂਗੇ। ਭਾਈ ਮੰਝ ਜੀ ਨੇ ਕਿਸੇ ਦੀ ਪਰਵਾਹ ਨਾ ਕੀਤੀ ਅਤੇ ਆਪਣੇ ਫੈਸਲੇ ਤੇ ਅਡੋਲ ਰਹੇ। ਅਖੀਰ ਨੂੰ ਪਿੰਡ ਵਾਲਿਆਂ ਨੇ ਮਤਾ ਪਕਾਇਆ ਅਤੇ ਭਾਈ ਮੰਝ ਜੀ ਨੂੰ ਪੱਚੀਆਂ ਪਿੰਡਾਂ, ਜਿਨ੍ਹਾਂ ਦਾ ਉਹ ਮੋਢੀ ਸਨ, ਦੀ ਹੱਦ ਤੋਂ ਬਾਹਰ ਚਲੇ ਜਾਣ ਦਾ ਹੁਕਮ ਸੁਣਾ ਦਿੱਤਾ। ਭਾਈ ਮੰਝ ਜੀ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਘਰੋਂ ਨਿਕਲ ਗਏ ਅਤੇ ਪਿੰਡ ਦੇ ਬਾਹਰ ਛੰਨ ਪਾ ਕੇ ਰਹਿਣ ਲੱਗੇ। ਕੁਦਰਤ ਦੀ ਨੇਤ, ਉਸ ਸਮੇਂ ਫਸਲ ਵੀ ਕੋਈ ਚੰਗੀ ਨਾ ਹੋਈ ਅਤੇ ਪਸ਼ੂ ਵੀ ਇੱਕ ਇੱਕ ਕਰਕੇ ਸਾਰੇ ਹੀ ਮਰ ਗਏ। ਲੋਕਾਂ ਨੇ ਬੜਾ ਸਮਝਾਇਆ ਕਿ ਜੋ ਤੂੰ ਪੀਰ ਨੂੰ ਮੰਨਣਾ ਛੱਡ ਦਿੱਤਾ ਹੈ, ਇਸੇ ਕਰਕੇ ਤੇਰੇ ਨਾਲ ਇਸ ਤਰ੍ਹਾਂ ਹੋ ਰਿਹਾ ਹੈ। ਜੇਕਰ ਤੂੰ ਦੁਬਾਰਾ ਪੀਰ ਨੂੰ ਮੰਨਣਾ ਸ਼ੁਰੂ ਕਰ ਦੇਵੇਂ ਤਾਂ ਤੇਰੇ ਨਾਲ ਇਹ ਕੁਝ ਨਹੀਂ ਹੋਵੇਗਾ। ਪਰ ਭਾਈ ਮੰਝ ਜੀ ਨੂੰ ਨਾਮ ਦਾ ਐਸਾ ਰੰਗ ਲੱਗ ਚੁੱਕਾ ਸੀ, ਜਿਸ ਤਰ੍ਹਾਂ ਜਿਸ ਦੇ ਮੂੰਹ ਵਿੱਚ ਸ਼ਹਿਦ ਪਾ ਜਾਵੇ ਉਹ ਫੋਕ ਆਲੂਆਂ ਵੱਲ ਕਿਸ ਤਰ੍ਹਾਂ ਵੇਖੇ। ਇਸੇ ਤਰ੍ਹਾਂ ਭਾਈ ਮੰਝ ਵੀ ਆਪਣੇ ਇਰਾਦੇ ਤੇ ਦ੍ਰਿੜ ਰਹੇ ਅਤੇ ਗੁਰੂ ਸਾਹਿਬ ਤੇ ਭਰੋਸਾ ਧਾਰ ਕਿਰਤ ਕਰਦੇ ਰਹੇ। ਕੁਝ ਸਮੇਂ ਬਾਅਦ ਗੁਰੂ ਸਾਹਿਬ ਨੇ ਭਾਈ ਮੰਝ ਜੀ ਕੋਲ ਇੱਕ ਸਿੱਖ ਨੂੰ ਚਿੱਠੀ ਦੇ ਕੇ ਭੇਜਿਆ ਅਤੇ ਨਾਲ ਹੀ ਇਹ ਹੁਕਮ ਵੀ ਕਰ ਦਿੱਤਾ ਕਿ ਉਸ ਤੋਂ ਪੱਚੀ ਪੈਸੇ ਲੈ ਕੇ ਇਹ ਚਿੱਠੀ ਦੇਣੀ ਹੈ। ਜਦ ਸਿੱਖ ਨੇ ਗੁਰੂ ਸਾਹਿਬ ਦਾ ਹੁਕਮ ਭਾਈ ਮੰਝ ਜੀ ਨੂੰ ਸੁਣਾਇਆ ਤਾਂ ਸਾਰਾ ਕੁਝ ਗਵਾ ਬੈਠਾ ਭਾਈ ਮੰਝ ਸੋਚਾਂ ਵਿੱਚ ਪੈ ਗਿਆ ਕਿ ਹੁਣ ਉਹ ਕਿਸ ਜਗ੍ਹਾ ਤੋਂ ਪੱਚੀ ਪੈਸੇ ਲੈ ਕੇ ਆਵੇ, ਕਿਉਂਕਿ ਉਸ ਨੂੰ ਗੁਰੂ ਦੀ ਭੇਜੀ ਹੋਈ ਚਿੱਠੀ ਜਾਨ ਤੋਂ ਵੀ ਵੱਧ ਪਿਆਰੀ ਸੀ। ਇਸ ਲਈ ਭਾਈ ਸਾਹਿਬ ਦੀ ਧਰਮ ਪਤਨੀ ਨੇ ਫੈਸਲਾ ਕੀਤਾ ਕਿ ਉਹ ਸ਼ਾਹੂਕਾਰ ਦੇ ਘਰ ਨੌਕਰ ਹੋ ਜਾਵੇਗੀ ਅਤੇ ਮਜ਼ਦੂਰੀ ਦੇ ਪੈਸੇ ਉਸ ਤੋਂ ਪਹਿਲਾਂ ਹੀ ਲੈ ਆਵੇਗੀ। ਇਹ ਫੈਸਲਾ ਕਰਕੇ ਉਸ ਦੀ ਪਤਨੀ ਸ਼ਾਹੂਕਾਰ ਦੇ ਘਰ ਨੌਕਰ ਹੋ ਗਈ ਅਤੇ ਪੈਸੇ ਲੈ ਆਈ। ਭਾਈ ਮੰਝ ਜੀ ਨੇ ਸਿੱਖ ਕੋਲੋਂ ਚਿੱਠੀ ਲੈ ਕੇ ਪੜ੍ਹੀ ਤਾਂ ਵਿੱਚ ਲਿਖਿਆ ਸੀ, ਤੇਰੇ ਤੇ ਗੁਰੂ ਦੀਆਂ ਖੁਸ਼ੀਆਂ ਹਨ। ਕੁਝ ਚਿਰ ਹੋਰ ਬੀਤਿਆ ਤਾਂ ਦੁਬਾਰਾ ਫਿਰ ਗੁਰੂ ਸਾਹਿਬ ਨੇ ਸਿੱਖ ਨੂੰ ਚਿੱਠੀ ਦੇ ਕੇ ਭੇਜਿਆ ਅਤੇ ਉਹੀ ਸ਼ਰਤ ਮੁੜ ਦੁਹਰਾਈ। ਇਸ ਵਾਰ ਭਾਈ ਮੰਝ ਜੀ ਦੀ ਬੇਟੀ ਨੇ ਸ਼ਾਹੂਕਾਰ ਦੇ ਨੌਕਰ ਹੋ ਕੇ ਉਹ ਚਿੱਠੀ ਲਈ। ਜਦ ਭਾਈ ਮੰਝ ਜੀ ਨੇ ਚਿੱਠੀ ਪੜ੍ਹੀ ਤਾਂ ਲਿਖਿਆ ਸੀ, ਭਾਈ ਮੰਝ ਤੂੰ ਸਾਡੇ ਕੋਲ ਇੱਥੇ ਆ ਜਾ। ਇਹ ਪੜ੍ਹ ਭਾਈ ਸਾਹਿਬ ਬੜਾ ਖੁਸ਼ ਹੋਏ ਅਤੇ ਖੁਸ਼ੀ-ਖੁਸ਼ੀ ਅੰਮ੍ਰਿਤਸਰ ਨੂੰ ਚਾਲੇ ਪਾ ਦਿੱਤੇ। ਜਦ ਉਹ ਉੱਥੇ ਪਹੁੰਚੇ ਤਾਂ ਗੁਰੂ ਸਾਹਿਬ ਨੇ ਭਾਈ ਮੰਝ ਨੂੰ ਬੁਲਾਇਆ ਤੱਕ ਨਹੀਂ। ਭਾਈ ਮੰਝ ਵੀ ਚੁੱਪਚਾਪ ਲੰਗਰਾਂ ਵਿੱਚ ਸੇਵਾ ਕਰਨ ਲੱਗ ਪਏ। ਸਵੇਰੇ ਲੰਗਰ ਲਈ ਲੱਕੜਾਂ ਵੱਢ ਕੇ ਲਿਆਉਂਦੇ ਅਤੇ ਫਿਰ ਸਾਰਾ ਦਿਨ ਲੰਗਰ ਵਿੱਚ ਸੇਵਾ ਕਰਦੇ ਰਹਿੰਦੇ ਅਤੇ ਨਾਲ ਹੀ ਆਪ ਛਕ ਲੈਂਦੇ। ਇੱਕ ਦਿਨ ਗੁਰੂ ਸਾਹਿਬ ਨੇ ਸਿੱਖਾਂ ਨੂੰ ਪੁੱਛਿਆ, ਭਾਈ ਮੰਝ ਲੰਗਰ ਕਿੱਥੋਂ ਛਕਦਾ ਹੈ? ਤਾਂ ਸਿੱਖਾਂ ਨੇ ਕਿਹਾ, ਗੁਰੂ ਜੀ ਉਹ ਤਾਂ ਲੰਗਰ ਵਿੱਚੋਂ ਹੀ ਲੰਗਰ ਛਕਦਾ ਹੈ। ਤਾਂ ਗੁਰੂ ਸਾਹਿਬ ਨੇ ਸੁਨੇਹਾ ਭੇਜਿਆ ਕਿ ਇਹ ਲੰਗਰ ਦੂਰੋਂ ਆਈ ਗੁਰੂ ਦੀ ਸੰਗਤ ਵਾਸਤੇ ਹੈ। ਉਸ ਦਿਨ ਤੋਂ ਬਾਅਦ ਭਾਈ ਮੰਝ ਜੀ ਨੇ ਸਾਰਾ ਲੰਗਰ ਵਰਤਾ ਦੇਣਾ, ਜੋ ਥੋੜਾ ਬਹੁਤ ਬਚ ਜਾਣਾ ਕੇਵਲ ਉਸ ਨੂੰ ਹੀ ਛਕਣਾ।
ਕੁਝ ਸਮੇਂ ਬਾਅਦ ਗੁਰੂ ਜੀ ਨੇ ਫੇਰ ਸਿੱਖਾਂ ਨੂੰ ਪੁੱਛਿਆ ਕਿ ਭਾਈ ਮੰਝ ਲੰਗਰ ਕਿੱਥੋਂ ਛਕਦਾ ਹੈ? ਤਾਂ ਸਿੱਖਾਂ ਨੇ ਕਿਹਾ, ਮਹਾਰਾਜ, ਬਚਿਆ ਕੁਚਿਆ ਲੰਗਰ ਹੀ ਛਕਦਾ ਹੈ। ਗੁਰੂ ਸਾਹਿਬ ਨੇ ਕਿਹਾ, ਪੰਛੀਆਂ ਮੱਛੀਆਂ ਦੇ ਖਾਣ ਵਾਲਾ ਭੋਜਨ ਇਹ ਖਾ ਜਾਂਦਾ ਹੈ? ਇਹ ਕਾਹਦੀ ਸੇਵਾ ਹੋਈ? ਇਹ ਤੇ ਮਜ਼ਦੂਰੀ ਹੋਈ, ਜਿੰਨਾ ਕੁ ਕੀਤਾ ਓਨਾ ਕੁ ਖਾ ਲਿਆ। ਉਸ ਦਿਨ ਤੋਂ ਬਾਅਦ ਉਹ ਸੇਵਾ ਉਸੇ ਲਗਨ ਨਾਲ ਕਰਦੇ ਰਿਹਾ, ਪਰ ਲੰਗਰ ਨਹੀਂ ਸੀ ਛਕਦਾ। ਸਾਰਾ ਦਿਨ ਦੀ ਮਿਹਨਤ ਤੋਂ ਬਾਅਦ ਜੋ ਸਰਦਾ ਖਾ ਲੈਂਦਾ। ਸਿੱਖ ਵੀ ਇਹ ਦੇਖ ਕੇ ਤਰਾਹ ਤਰਾਹ ਕਰਨ ਲੱਗ ਪਏ, ਪਰ ਗੁਰੂ ਸਾਹਿਬ ਨੇ ਤਾਂ ਉਸ ਨੂੰ ਪੱਕਿਆਂ ਕਰਨਾ ਸੀ। ਗੁਰੂ ਅਰਜਨ ਦੇਵ ਜੀ ਨੇ ਇਸੇ ਤਰ੍ਹਾਂ ਸਿੱਖੀ ਦਾ ਸਿਦਕ ਵੇਖਣ ਲਈ ਇੱਕ ਦਿਨ ਆਖਿਆ, ਭਾਈ ਤੂੰ ਸਿੱਖ ਹੋ ਕੇ ਕੀ ਖੱਟਿਆ ਹੈ? ਤਨ ਨਾਸ ਹੋ ਗਿਆ, ਰਾਤ ਦਿਨ ਤੈਨੂੰ ਵੀ ਚੈਨ ਨਹੀਂ ਹੈ। ਜਾ ਘਰ ਚਲਾ ਜਾ ਅਤੇ ਜਾ ਕੇ ਘਰ ਦੀ ਖਬਰ ਲਵੋ। ਤਾਂ ਭਾਈ ਮੰਝ ਨੇ ਗੁਰੂ ਸਾਹਿਬ ਜੀ ਦੇ ਚਰਨ ਪਕੜ ਲਏ ਅਤੇ ਕਿਹਾ, ਮਹਾਰਾਜ, ਇਹਨਾਂ ਚਰਨਾਂ ਨਾਲੋਂ ਵਿਛੜਨ ਦੀ ਗੱਲ ਨਾ ਕਰਨਾ। ਝੂਠੀ ਮਾਇਆ ਗਵਾ ਕੇ ਮੈਨੂੰ ਸੱਚਾ ਧਨ ਮਿਲਿਆ ਹੈ। ਸੁਪਨੇ ਦਾ ਧਨ ਚਲਾ ਜਾਏ ਤਾਂ ਕੀ ਘਟ ਜਾਂਦਾ ਹੈ? ਗੁਰੂ ਸਾਹਿਬ ਭਾਈ ਮੰਝ ਦਾ ਸਿਦਕ ਦੇਖ ਕੇ ਬੜਾ ਖੁਸ਼ ਹੋਏ। ਇੱਕ ਦਿਨ ਭਾਈ ਮੰਝ ਨੇਮ ਮੁਤਾਬਿਕ ਲੱਕੜਾਂ ਦੀ ਪੰਡ ਵੱਢ ਕੇ ਲਿਆ ਰਹੇ ਸਨ ਕਿ ਕਾਲੀ ਬੋਲੀ ਹਨੇਰੀ ਆ ਗਈ। ਲੱਕੜਾਂ ਦਾ ਭਾਰੀ ਗੱਠਾ, ਜੰਗਲ ਦਾ ਬਿਖੜਾ ਪੈਂਡਾ, ਬੇਓੜਕ ਹਨੇਰੀ। ਭਾਈ ਮੰਝ ਇੱਕ ਕਦਮ ਅੱਗੇ ਨੂੰ ਪੁੱਟਣ, ਤੇਜ਼ ਹਵਾ ਚਾਰ ਕਦਮ ਉਹਨਾਂ ਨੂੰ ਪਿੱਛੇ ਧੱਕ ਦੇਵੇ। ਬਚਾਅ ਵਾਸਤੇ ਕਿਸੇ ਰੁੱਖ ਜਾਂ ਝਾੜ ਦਾ ਆਸਰਾ ਤੱਕ ਉਹ ਕੁਝ ਦੇਰ ਲਈ ਬੈਠ ਜਾਣ, ਪਰ ਫਿਰ ਇਹ ਸੋਚ ਕੇ ਗੁਰੂ ਦੇ ਲੰਗਰ ਵਿੱਚ ਲੱਕੜਾਂ ਪਹੁੰਚਾਉਣ ਵਿੱਚ ਦੇਰੀ ਨਾ ਹੋ ਜਾਵੇ, ਮੀਂਹ ਦਾ ਕੀ ਪਤਾ ਕਦੋਂ ਸ਼ਹਿਬਰ ਲਾ ਦੇਵੇ ਅਤੇ ਬਾਲਣ ਭਿੱਜ ਜਾਵੇ। ਭਾਈ ਮੰਝ ਜੀ ਸਿਰੜ ਅਤੇ ਸਿਦਕ ਨਾਲ ਗੁਰੂ ਆਸਰੇ ਤੁਰੇ ਜਾ ਰਹੇ ਸਨ। ਹਨੇਰੀ ਦੇ ਨਾਲ ਨਾਲ ਹਨੇਰਾ ਵੀ ਹੋ ਗਿਆ ਅਤੇ ਉਹ ਰਾਹ ਖੁੰਝ ਗਈ। ਭਾਈ ਮੰਝ ਨੂੰ ਸੁਲਤਾਨਪੁਰ ਪਿੰਡ ਦੇ ਲਾਗੇ ਖੂਹ ਦਾ ਪਤਾ ਨਾ ਲੱਗਿਆ ਅਤੇ ਉਹ ਲੱਕੜੀਆਂ ਦੇ ਗੱਠੇ ਸਮੇਤ ਉਹਦੇ ਵਿੱਚ ਜਾ ਪਏ। ਆਪਣੇ ਨਾਲੋਂ ਜ਼ਿਆਦਾ ਭਾਈ ਸਾਹਿਬ ਨੂੰ ਲੱਕੜਾਂ ਦਾ ਫਿਕਰ ਸੀ, ਕਿਤੇ ਗਿੱਲੀਆਂ ਨਾ ਹੋ ਜਾਣ, ਕਿਤੇ ਪਹੁੰਚਣ ਵਿੱਚ ਦੇਰ ਨਾ ਹੋ ਜਾਵੇ। ਉਹ ਲੱਕੜਾਂ ਦਾ ਗੱਠਾ ਸਿਰ ਤੇ ਚੁੱਕੀ ਖੜੇ ਗੁਰੂ ਚਰਨਾਂ ਨਾਲ ਜੁੜ ਗਏ। ਜਦ ਕਾਫੀ ਰਾਤ ਬੀਤ ਗਈ ਅਤੇ ਭਾਈ ਸਾਹਿਬ ਨਾ ਪਹੁੰਚੇ ਤਾਂ ਕੁਝ ਸਿੱਖ ਢੂੰਡਣ ਵਾਸਤੇ ਉਹਨਾਂ ਨੂੰ ਨਿਕਲ ਪਏ। ਜਦ ਉਹਨਾਂ ਨੂੰ ਖੂਹ ਵਿੱਚੋਂ ਸਿਮਰਨ ਕਰਨ ਦੀ ਆਵਾਜ਼ ਆਈ ਤਾਂ ਉਹ ਖੂਹ ਦੇ ਕੋਲ ਗਏ ਅਤੇ ਖੂਹ ਵਿੱਚ ਭਾਈ ਮੰਝ ਨੂੰ ਖਲੋਤਾ ਦੇਖ ਉਹਨਾਂ ਨੇ ਕੁਝ ਹੋਰ ਸਿੱਖਾਂ ਨੂੰ ਇਕੱਠਾ ਕੀਤਾ। ਉਧਰੋਂ ਗੁਰੂ ਸਾਹਿਬ ਵੀ ਨੰਗੇ ਪੈਰ ਹੀ ਸਿੱਖਾਂ ਨੂੰ ਲੈ ਉੱਥੇ ਪੁੱਜ ਗਏ ਜਿਸ ਖੋਹ ਵਿੱਚ ਭਾਈ ਮੰਝ ਜੀ ਡਿੱਗ ਗਏ ਸਨ। ਗੁਰੂ ਸਾਹਿਬ ਨੇ ਸਿੱਖਾਂ ਕੋਲੋਂ ਰੱਸਾ ਸੁਟਵਾਇਆ ਅਤੇ ਆਵਾਜ਼ ਦਿੱਤੀ, ਭਾਈ ਮੰਝ, ਇਸ ਰੱਸੇ ਨੂੰ ਪਕੜ ਕੇ ਬਾਹਰ ਆ ਜਾ। ਪਰ ਭਾਈ ਮੰਝ ਜੀ ਨੇ ਜਵਾਬ ਦਿੱਤਾ ਕਿ ਪਹਿਲਾਂ ਲੱਕੜਾਂ ਕੱਢੋ ਜੋ ਗੁਰੂ ਦੇ ਲੰਗਰ ਲਈ ਹਨ, ਮੈਂ ਫਿਰ ਬਾਹਰ ਆਵਾਂਗਾ। ਇਸ ਤਰ੍ਹਾਂ ਸਿੱਖਾਂ ਨੇ ਪਹਿਲਾਂ ਲੱਕੜਾਂ ਬਾਹਰ ਕੱਢੀਆਂ ਅਤੇ ਫਿਰ ਭਾਈ ਮੰਝ ਨੂੰ ਬਾਹਰ ਕੱਢਿਆ। ਗੁਰੂ ਸਾਹਿਬ ਜੀ ਨੇ ਭਾਈ ਮੰਝ ਜੀ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਅਤੇ ਵਰ ਦਿੱਤਾ, ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਗੁਰੂ ਸਾਹਿਬ ਨੇ ਕਿਹਾ, ਮੰਗ ਪਈ ਸਿੱਖਾ, ਕੀ ਮੰਗਦਾ ਹੈ? ਤੂੰ ਸਾਡੀ ਕਸਵੱਟੀ ਵਿੱਚ ਪਾਸ ਹੋ ਗਿਆ ਹੈ। ਤਾਂ ਭਾਈ ਮੰਝ ਜੀ ਨੇ ਫਿਰ ਵੀ ਆਪਣੇ ਲਈ ਕੁਝ ਨਹੀਂ ਮੰਗਿਆ ਅਤੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਇਹ ਕਲਯੁਗ ਦਾ ਸਮਾਂ ਹੈ, ਆਪਣੇ ਸਿੱਖਾਂ ਦੀ ਇੰਨੀ ਪ੍ਰੀਖਿਆ ਨਾ ਲਓ, ਤੁਹਾਡੇ ਸਿੱਖਾਂ ਤੋਂ ਇੰਨੀ ਸਖਤ ਪ੍ਰੀਖਿਆ ਨਹੀਂ ਦਿੱਤੀ ਜਾਵੇਗੀ। ਇਹ ਸੁਣ ਕੇ ਗੁਰੂ ਸਾਹਿਬ ਪ੍ਰਸੰਨ ਹੋਏ ਅਤੇ ਭਾਈ ਮੰਝ ਜੀ ਨੂੰ ਬੇਅੰਤ ਖੁਸ਼ੀਆਂ ਬਖਸ਼ੀਆਂ। ਇਸ ਸਾਖੀ ਤੋਂ ਆਪਣੇ ਲਈ ਵੀ ਪ੍ਰੇਰਣਾ ਲੈਣੀ ਹੈ। ਜੇ ਅਸੀਂ ਚਾਹੁੰਦੇ ਹਾਂ ਦੀਨ ਦੁਨੀਆ ਦੇ ਮਾਲਕ ਦੀ ਪ੍ਰਸੰਨਤਾ ਲੈਣੀ, ਜਗਤ ਪਿਤਾ ਦਾ ਪਿਆਰ ਪ੍ਰਾਪਤ ਕਰਨਾ, ਉਸ ਦਾ ਦਿਲ ਜਿੱਤਣਾ, ਤਾਂ ਉਸ ਦੇ ਲਈ ਇਹ ਬੜਾ ਜ਼ਰੂਰੀ ਹੈ ਉਸ ਪਰਮ ਪਿਤਾ ਦੇ ਹੁਕਮ ਵਿੱਚ ਤੁਰੀਏ। ਉਸ ਦੀ ਰਜ਼ਾ ਵਿੱਚ ਚੱਲਣਾ ਹੈ ਤਾਂ ਬੜਾ ਔਖਾ, ਪਰ ਜਿਸ ਨੂੰ ਪੂਰਾ ਗੁਰੂ ਮਿਲ ਜਾਵੇ ਅਤੇ ਉਹ ਆਪ ਤੁੱਠ ਕੇ ਜਿਸ ਤੇ ਕਿਰਪਾ ਕਰ ਦੇਵੇ, ਫਿਰ ਉਸ ਦਾ ਮਨ ਇਤਨਾ ਬਲਵਾਨ ਹੋ ਜਾਂਦਾ ਹੈ ਕਿ ਉਸ ਨੂੰ ਦੁੱਖ ਪਾਉਂਦਾ ਨਹੀਂ, ਦੁੱਖ ਵੀ ਸੁੱਖ ਨਜ਼ਰ ਆਉਣ ਲੱਗ ਪੈਂਦਾ ਹੈ। ਜਿਸ ਤੇ ਮਾਲਕ ਆਪ ਕਿਰਪਾ ਕਰੇ, ਉਸੇ ਨੂੰ ਹੀ ਆਪਣੇ ਹੁਕਮ ਵਿੱਚ ਚਲਾਉਂਦਾ ਹੈ ਅਤੇ ਸੰਸਾਰ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ। ਹੁਕਮ ਵੀ ਤਿਨਾ ਮਨਾਈ ਸੀ ਜਿਨ ਕੋ ਨਦਰ ਕਰੇ, ਹੁਕਮ ਮਨ ਸੁਖ ਪਾਇਆ ਪ੍ਰੇਮ ਸੁਹਾਗਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।